ਰਾੜੇ ਵਾਲੇ ਸੰਤ ਈਸਰ ਸਿੰਘ ਜੀ ਨੂੰ ਵੀ ਕਿਸੇ ਨੇ, ਉਹ ਕੋਈ ਗੁਰਸਿੱਖ ਪਰਿਵਾਰ ਇੰਗਲੈਂਡ ਰਹਿੰਦਾ ਸੀਗਾ, ਉਹਨੂੰ ਵੀ ਕਿਸੇ ਨੇ ਦੱਸਿਆ ਸੀਗਾ ਕਿ ਜੋਤਸ਼ੀ ਨੇ ਵੀ ਤੇਰੇ ਘਰੇ ਕਿਸੇ ਮਹਾਂਪੁਰਸ਼ਾਂ ਦੇ ਅੰਤਿਮ ਸਰੀਰ ਤਿਆਗਣਾ ਹੈਗਾ, ਅੰਤ ਸਮੇਂ ਤੇਰੇ ਘਰੇ ਉਹ ਤੇ ਸਰੀਰ ਤਿਆਗਣਗੇ ਮਹਾਂਪੁਰਸ਼ ਇੰਗਲੈਂਡ 'ਚ। ਉਹ ਵੈਸੇ ਹੀ ਹੋਇਆ ਜਿਵੇਂ ਉਹ ਕਿਹਾ ਸੀਗਾ। ਉਹ ਸਮਾਂ ਜਦੋਂ ਆਇਆ, ਰਾੜੇ ਸੰਤ ਖੁਦ ਆਪ ਗਏ ਉੱਥੇ ਤੇ ਉਹਦੇ ਘਰੇ ਰਾਤ ਰਹੇ ਜਾ ਕੇ ਅੰਤ ਸਮੇਂ, ਜਦੋਂ ਤਕਰੀਬਨ ਉੱਨੀ ਸੌ ਪਝੱਤਰ 'ਚ ਸੰਤ ਨੇ ਸਰੀਰ ਛੱਡਿਆ ਇੰਗਲੈਂਡ ਜਾ ਕੇ। ਮੇਰੇ ਕਹਿਣ ਦਾ ਮਤਲਬ ਵੀ ਇੱਕ ਸਮਾਂ ਤੈਅ ਆ, ਫਿਕਸ, ਬਾਅਦ ਨਾ ਵਾਧ ਘੱਟ ਹੈ ਨਾ ਵਾਧ ਘੱਟ ਹੋਤਾ ਹੈ, ਵੱਧ ਘੱਟ ਨਹੀਂ ਹੁੰਦੀ ਇਹਦੇ ਵਿੱਚ। ਅਨੇਕਾਂ ਸਜਾਤੀਆਂ ਸਾਖੀਆਂ ਮਿਲਦੀਆਂ। ਇੱਕ ਦੱਖਣ ਵਿੱਚ ਆਖਰੀ ਵਾਰੀ ਗੁਰੂ ਗੋਬਿੰਦ ਸਿੰਘ ਜੀ ਜਾ ਰਹੇ ਸਨ ਨਾ ਹਜ਼ੂਰ ਸਾਹਿਬ ਨੂੰ ਆਖਰੀ ਵਾਰੀ ਨੰਦੇੜ ਦੱਖਣ ਵਿੱਚ, ਤੇ ਰਾਹ ਜਾਂਦੇ ਜਾਂਦੇ ਜੈਪੁਰ ਦੇ ਵਿੱਚ ਇੱਕ ਪੰਡਤ ਸੀਗਾ। ਪੰਡਤ ਨੂੰ ਗੁਰੂ ਸਾਹਿਬਾਂ ਨੇ ਉੱਥੇ ਦੀਵਾਨ ਲਾਇਆ ਤੇ ਘਰੋਂ ਬੁਲਾ ਕੇ ਲਿਆਂਦਾ, ਪੰਡਤ ਨੂੰ ਬੁਲਾ ਕੇ ਲੈ ਕੇ ਆਓ। ਪੰਡਤ ਬੁਲਾ ਕੇ ਲੈ ਕੇ ਆਇਆ ਤੇ ਪੰਡਤ ਨੂੰ ਗੁਰੂ ਸਾਹਿਬਾਂ ਨੇ, ਹਾਂ ਅੰਤਰਯਾਮੀ ਭਗਵਾਨ ਸੀਗੇ ਉਹ, ਪਰ ਜਿਵੇਂ ਇੱਕ ਉਹਨਾਂ ਦੀ ਮਰਿਆਦਾ ਪੂਰੀ ਕਰਨੀ ਆ ਵੀ ਤੂੰ ਹੈਗਾ ਹੀ ਪੰਡਤ ਕਿ ਨਹੀਂ, ਕਿਉਂਕਿ ਇਹ ਇੱਕ ਨਾਟਕ ਦੇ ਭੇਖ ਦਿਖਾਉਣ ਵਾਲੇ ਤਾਂ ਪੰਡਤ ਨੂੰ ਬ੍ਰਾਹਮਣ ਹੁੰਦੇ ਨੇ, ਕੋਈ ਜਾਣਦੇ ਨਹੀਂ ਜੋਤਿਸ਼ ਵਿੱਦਿਆ ਨੂੰ, ਕੁਛ ਨਹੀਂ ਜਾਣਦੇ ਹੈਗੇ। ਤੇ ਉਹ ਲੈ ਕੇ ਨਾਂ ਲੈ ਕੇ ਭੇਜਿਆ ਗੁਰੂ ਸਾਹਿਬ ਨੇ, ਫਲਾਨੇ ਪੰਡਤ ਨੂੰ ਲੈ ਕੇ ਉਹ ਆ ਗਿਆ। ਉਹ ਵੀ ਸਮਝਦਾ ਸੀ ਵੀ ਮੇਰਾ ਨਾਂ ਲੈ ਕੇ ਕਿਵੇਂ ਲਾਇਆ ਗੁਰੂ ਸਾਹਿਬਾਂ ਨੇ। ਗੁਰੂ ਸਾਹਿਬ ਨੇ ਕਿਹਾ ਵੀ ਤੁਹਾਡੇ ਭਵਿੱਖ ਦਾ ਦੱਸ ਵੀ ਅਸੀਂ ਕਿੱਥੇ ਜਾ ਰਹੇ ਹਾਂ। ਤੇ ਉਹ ਪੰਡਤ ਨੇ ਉਹ ਕਹਿੰਦੇ ਮਹਾਰਾਜ ਤੁਸੀਂ ਤਾਂ ਅੰਤਰਜਾਮੀ ਹੋ। ਕਹਿੰਦੇ ਨਹੀਂ, ਅਸੀਂ ਜਿੰਨੀ ਜ- ਗਿਆਨ ਸਾਨੂੰ ਸਮਝਦੇ ਹਾਂ ਅਸੀਂ ਗੱਲ ਨੂੰ, ਪਰ ਜਿਹੜਾ ਸਾਡਾ ਸਾਡਾ ਸਵਾਲ ਹੈ ਤਾਂ ਸਵਾਲ ਦਾ ਜਵਾਬ ਦੇ ਸਹੀ ਸਹੀ। ਤਾਂ ਕਹਿੰਦੇ ਪੰਡਤ ਨੇ ਫਿਰ ਟੇਬਲ ਲਾ ਕੇ ਦੱਸਿਆ ਸੀ ਤੁਸੀਂ ਦੱਖਣ ਨੂੰ ਜਾ ਰਹੇ ਹੋ ਤੇ ਤੁਹਾਡਾ ਆਖਰੀ ਗੇੜਾ ਇਹ, ਬਾਕੀ ਤੁਹਾਡਾ ਔਰੰਗਜ਼ੇਬ ਨਾਲ ਮੇਲ, ਪੁੱਤਰ ਉਹਦਾ ਨਾ ਔਰੰਗਜ਼ੇਬ ਨਾਲ ਤੁਹਾਡਾ ਮੇਲ ਨਹੀਂ ਹੋਣਾ ਹੈਗਾ ਗਾ। ਕਿ ਔਰੰਗਜ਼ੇਬ ਦੱਖਣ ਰਹਿੰਦਾ ਸੀ ਨਾ ਜਦੋਂ ਦਿੱਲੀਓਂ ਭਾਈ ਮਤੀ ਦਾਸ ਉਹਨਾਂ ਦਾ ਸ਼ਹੀਦੀ ਦਿੱਤੀ ਆ, ਤਾਂ ਉਹ ਤੋਂ ਬਾਅਦ ਉਹ ਡਰਾ ਕੇ ਭਜਾਇਆ ਸੀ ਰਾਤ ਨੂੰ ਤੇ ਉਹਦਾ ਪਲੰਘ ਉਲਟਾਤਾ ਸੀਗਾ ਰਾਜਾ ਔਰੰਗਜ਼ੇਬ ਦਾ, ਤੇ ਮੁੜ ਕੇ ਬਾਅਦ ਉਹ ਰਿਹਾ ਨਹੀਂ ਦਿੱਲੀ, ਫਿਰ ਉਹ ਦੱਖਣ ਚਲਾ ਗਿਆ ਸੀਗਾ। ਦੱਖਣ 'ਚ ਇਹਦੀ ਮੌਤ ਹੋਈ ਆ। ਕਹਿੰਦੇ ਆ ਤੇਰੇ ਔਰੰਗਜ਼ੇਬ ਨਾਲ ਤੁਹਾਡੀ ਮੁਲਾਕਾਤ ਨਹੀਂ ਹੋਣੀ, ਇਹਦੀ ਭੇਟ ਨਹੀਂ ਹੋਣਗੀ। ਵੈਸੇ ਵੀ ਔਰੰਗਜ਼ੇਬ ਨੂੰ ਕਹਿੰਦੇ ਕਿਸੇ ਮਹਾਂਪੁਰਸ਼ ਨੇ ਦੱਸਿਆ ਸੀਗਾ ਵੀ ਨਾ ਜੇ ਤੂੰ ਕਿਸੇ ਗੁਰੂ ਸਾਹਿਬ ਨੇ ਦਰਸ਼ਨ ਕਰ ਲੈਣਾ ਤੇਰੀ ਮੁਕਤੀ ਹੋ ਸਕਦੀ ਹੈ, ਤੇਰੇ ਸਾਰੇ ਪਾਪ ਧੁੱਤ ਜਾਣਗੇ। ਉਹ ਅੱਠਵੇਂ ਪਾਤਸ਼ਾਹ ਦਰਸ਼ਨ ਕਰਨ ਆਇਆ ਵੀ ਸੀਗਾ ਤੇ ਜਦੋਂ ਆਇਆ ਦਰਸ਼ਨ ਕਰਨ ਤਾਂ ਗੁਰੂ ਸਾਹਿਬ ਸਰੀਰ ਛੱਡ ਗਏ ਸੀਗੇ, ਉਹਨੇ ਸਰੀਰ ਦਾ ਤਿਆਗ ਦਿੱਤਾ ਸੀ ਸਰੀਰ। ਫਿਰ ਨੌਵੇਂ ਪਾਤਸ਼ਾਹ ਦਰਸ਼ਨ ਨਹੀਂ ਹੋਏ, ਦਸਵੇਂ ਪਾਤਸ਼ਾਹ ਦਰਸ਼ਨ ਵੀ ਨਹੀਂ ਹੋਏਗੇ ਅਖੀਰ। ਤੇ ਕਹਿੰਦੇ ਔਰੰਗ ਦਾ ਮੁੰਡਾ, ਉਹਦਾ ਪੁੱਤਰ ਤੈਨੂੰ ਮਿਲੂਗਾ, ਉਹਦੇ ਨਾਲ ਉਹਦੀ ਮੁਲਾਕਾਤ ਹੋਈ ਸੀ ਗੁਰੂ ਸਾਹਿਬਾਂ ਦੀ, ਪਰ ਉਹ ਗੁਰੂ ਸਾਹਿਬ ਦੱਖਣ ਚਲੇ ਗਏ ਸੀਗੇ। ਉਹ ਸਹੀ ਸੀ, ਗੁਰੂ ਸਾਹਿਬ ਨੇ ਸਤਿਕਾਰ ਕੀਤਾ ਉਹਦਾ, ਉਹਨੂੰ ਧੰਨ ਪਦਾਰਥ ਦੇ ਕੇ ਉਹਨਾਂ ਸਨਮਾਨ ਕੀਤਾ ਵੀ ਤੂੰ ਸਹੀ ਜੋਤਸ਼ੀ ਹੈ, ਸਹੀ ਟੇਬਲ ਦੱਸਿਆ ਇਹਦਾ। ਵੀ ਸਮਾਂ ਤੈਅ ਹੁੰਦਾ ਵਾ, ਪਰ ਇਹ ਨਹੀਂ ਉਹ ਕਹਿੰਦੇ ਵੀ ਜੇ ਮਹਾਂਪੁਰਸ਼ ਭਗਤੀ ਦੇ ਨਾਲ ਵੱਧ ਘੱਟ ਕਰ ਲੈਂਦੇ ਨੇ। ਤੇ ਉਹ ਦੋ ਸਾਲ ਮਰਨ ਜੇ ਇੱਕ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਕੋਲ ਕੋਈ ਕੁੜੀ ਰਹਿੰਦੀ ਸੀ, ਦਸ ਬਾਰਾਂ ਸਾਲਾਂ ਦੀ ਸੀਗੀ, ਉਹਨੂੰ ਕਿਸੇ ਪੰਡਤ ਨੇ ਆਖਿਆ ਤੇਰੀ ਉਮਰ ਥੋੜ੍ਹੀ ਹੈ, ਤੂੰ ਸਰੀਰ ਤਿਆਗ ਦੇਣਾ, ਤੇਰੇ ਬਚਪਨ ਤੇਰੀ ਮੌਤ ਹੋ ਜਾਣੀ ਆ। ਸੰਤਾਂ ਨੂੰ ਦੱਸਿਆ ਬਾਬਾ ਜੀ ਇੱਦਾਂ ਕਰਕੇ ਮੈਂ ਪੰਡਤ ਨੇ ਆਖਿਆ, ਕਹਿੰਦੇ ਕੋਈ ਨਹੀਂ ਸੇਵਾ ਕਰ, ਕਹਿੰਦੇ ਗੁਰੂ ਸਾਹਿਬ ਭਲੀ ਕਰਨਗੇ। ਤੇ ਉਮਰ ਵੱਧ ਗਈ ਉਹਦੀ, ਕਾਫੀ ਵਿਆਹੀ ਗਈ ਵਿਚਾਰੀ, ਹੁਣ ਤਾਂ ਬਾਲ ਬੱਚਿਆਂ ਵਾਲੀ ਸੀਗੀ। ਮੈਂ ਸਾਖੀ ਸੁਣੀ ਸੀ ਇਸ ਵੀ ਉਮਰ ਵੱਧ ਘੱਟ ਜਾਂਦੀ ਹੈ, ਕਿ ਪੂਰਨ ਮਹਾਂਪੁਰਸ਼ ਵੱਧ ਘੱਟ ਕਰ ਸਕਦੇ ਆ, ਉਹਦੇ ਹੱਥ 'ਚ ਕਲਮ ਹੁੰਦੀ ਆ।
ਆਮ ਜੋਤਸ਼ੀ ਦੇ ਵੱਸ ਦੀ ਗੱਲ ਨਹੀਂ, ਜਿਹੜੇ ਉਹਨੇ ਪੰਡਤ ਗ੍ਰਹਿ ਟੇਵੇ ਜੋਤਸ਼ੀ ਰਾਹੂ ਕੇਤੂ ਨੂੰ ਸੈੱਟ ਕਰਦੇ ਨੇ, ਰਾਹੂ ਪਿੱਛੇ ਹਟ ਜੇ, ਰਾਹੂ ਕੇਤੂ ਪਿੱਛੇ ਹਟ ਜੇ, ਸ਼ਨੀ ਗ੍ਰਹਿ ਦੋਸ਼ ਪਿੱਛੇ ਹਟ ਜੇ। ਇਹ ਗ੍ਰਹਿ ਇਹ ਭਗਵਾਨ ਨਹੀਂ ਹੈਗੇ। ਕਹਿਣ ਨੂੰ ਕਹਿੰਦੇ ਇਹ ਸ਼ਨੀ ਦਾ ਦੇਵਤਿਆਂ ਦੇ ਆਪ ਗੁਲਾਮ ਨੇ। ਕਹਿੰਦੇ ਰਾਵਣ ਨੇ ਸ਼ਨੀ ਨੂੰ, ਸ਼ਨੀ ਦੀ ਲੱਤ ਤੋੜਤੀ ਸੀਗੀ। ਸ਼ਨੀ ਦੇਵਤੇ ਜਿਹਨੇ ਸ਼ਨੀ ਨੂੰ ਸ਼ਾਂਤ ਕਰਦੇ ਪਏ ਤੇਰੇ ਤੇ ਸ਼ਨੀ ਕਰੋਪ ਹੈ, ਰਾਵਣ ਨੇ ਸ਼ਨੀ ਦੀ ਲੱਤ ਤੋੜਤੀ ਸੀਗੀ। ਇਹਦਾ ਇਤਿਹਾਸ ਸਾਖੀਆਂ 'ਚ ਜ਼ਿਕਰ ਹੈ, ਪੁਰਾਣਾਂ 'ਚ ਲਿਖਿਆ ਹੋਇਆ। ਤੇ ਕਿ ਚੰਦ ਸੂਰਜ ਦੋ ਤਪਤ ਰਸੋਈ, ਬਸੰਤਰ ਜਾ ਕੇ ਕੱਪੜੇ ਧੋਈ। ਕਿ ਚੰਦ ਸੂਰਜ ਰਾਵਣ ਦੇ ਨਾ ਉਹਦੇ ਰਸੋਈ 'ਚ ਤਪਦੇ ਸੀਗੇ, ਮਤਲਬ ਵੀ ਠੰਡਾ ਪਾਣੀ ਕਰਨਾ, ਪਾਣੀ ਗਰਮ ਕਰਨਾ, ਪ੍ਰਸ਼ਾਦਾ ਤਿਆਰ ਕਰਨਾ, ਲੰਗਰ ਤਿਆਰ ਕਰਨਾ, ਤੇ ਬਸੰਤਰ ਉਹਦੇ ਕੱਪੜੇ ਧੋਂਦੀ ਸੀ, ਹਵਾ ਉਹਦੇ ਕੱਪੜੇ ਧੋਂਦੀ ਸੀਗੀ। ਦੇ ਇਹ ਤਾਂ ਦੇਵਤੇ ਦੇ ਖੁਦ ਗੁਲਾਮ ਨੇ, ਨਾਲੇ ਤਾਂ ਰਾਖਸ਼ ਸੀਗਾ, ਨਹੀਂ ਉਹ ਜ਼ਿਆਦਾ ਭਗਤੀ ਵਾਲਾ ਰਾਖਸ਼ ਸੀਗਾ। ਹੁਣ ਇਹ ਦੇ ਇਹ ਵਿਚਾਰੇ ਸ਼ਨੀ ਗ੍ਰਹਿ ਤਾਂ ਆਪਦੇ ਗੁਲਾਮ ਸੀਗੇ। ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ ਕਿਸੇ ਦੀ ਰੇਖ 'ਚ ਮੇਖ ਮਾਰ ਦੇਣਾ ਜਾਂ ਕਿਸੇ ਦਾ ਰੋਗ ਠੀਕ ਕਿਸੇ ਦਾ ਰੋਗ ਠੀਕ ਕਰ ਦਿਓ, ਕਿਉਂਕਿ ਦੁੱਖ ਨਾਲ ਪਾਪਾਂ ਨਾਲ ਰੋਗ ਹੁੰਦੇ, ਰੋਗ ਠੀਕ ਨਹੀਂ ਕਰ ਸਕਦੇ ਗੇ। ਉਹ ਭਗਵਾਨ ਸੀਗੇ, ਪੂਰਨ ਮਹਾਂਪੁਰਸ਼ ਹੋਣ ਜਿਹੜੇ ਨਾ, ਜਿਹੜੇ ਦਰਗਾਹੀ ਮਹਾਂਪੁਰਸ਼ ਉਹ ਕਰ ਸਕਦੇ ਨੇ, ਜਿਵੇਂ ਸੰਤ ਜਰਨੈਲ ਸਿੰਘ ਜੀ ਪਿੰਡਾਂ ਵਾਲੇ ਜਾਂ ਹੋਰ ਟਕਸਾਲੀ ਮਹਾਂਪੁਰਸ਼ ਬੈਠੇ ਨੇ, ਬੰਦਗੀ ਵਾਲੇ ਮਹਾਂਪੁਰਸ਼, ਉਹ ਕਰ ਸਕਦੇ ਨੇ। ਆਮ ਲੈਵਲ ਦੀ ਗੱਲ ਨਹੀਂ ਹੈ, ਪੂਰਨ ਮਹਾਂਪੁਰਸ਼ ਹੀ ਕਰ ਸਕਦੇ ਹੈਗੇ ਆ। ਹੈ ਸੱਚ ਜੋਤ ਸੱਚ ਹੈ, ਮੌਤ ਅਟੱਲ ਸਚਾਈ ਆ। ਸੋ ਇੰਨੀਆਂ ਵਿਚਾਰਾਂ ਕਰਦੇ ਹੋਏ ਸਾਡਾ ਸੇਵਾ ਸਿਮਰਨ ਸਾਧਨਾ ਸੰਬੰਧੀ ਜਿਹੜਾ ਸਾਡਾ WhatsApp group join ਕੀਤਾ, ਆਪਦਾ WhatsApp group ਅਠਾਸੀ ਚਾਰ ਬਹੱਤਰ ਅਠਾਨਵੇਂ ਪੰਜ ਸਤਾਈ 'ਤੇ ਮੈਸੇਜ ਲਿਖੋ ਆਪਦਾ, ਸੇਵਾ ਸਿਮਰਨ ਸਾਧਨਾ ਕਿਵੇਂ ਕਰੀਏ, ਮਨ ਦੀ ਭਟਕਣਾ ਕਿਵੇਂ ਸ਼ਾਂਤ ਕਰੀਦੀ ਆ, ਆਪਦੀਆਂ ਵਿਆਧੀਆਂ ਵਾਧੀਆਂ ਤੋਂ ਕਿਵੇਂ ਵਿਚਾਰ ਕਰੀਏ, ਕਲਯੁਗ ਦੇ ਤੱਤੇ ਚੋਲੇ ਤੋਂ ਕਿਵੇਂ ਬਚੀਏ, ਹਰੇਕ ਸੰਬੰਧੀ ਇਕਾਗਰ ਸਮਝਾਈ ਜਾਊਗੀ, ਮੈਡੀਟੇਸ਼ਨ ਕਰਵਾਇਆ ਜਾਂਦਾ। ਅਤੇ ਸਾਡਾ ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਚਾਰ ਸੌ ਅੱਸੀ 'ਤੇ ਕਾਲ ਵੀ ਕਰ ਸਕਦੇ।